ਡਾਕਟਰ ਸਾਹਿਬ, ਇੱਕ ਤਾਂ ਅੱਜ ਚੰਡੀਗੜ੍ਹ ਵਿੱਚ ਕਿਸਾਨਾਂ ਦਾ ਵੱਡਾ ਮੋਰਚਾ ਲੱਗਾ ਤੇ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਹੋਰਾਂ ਦੀ ਵਿਧਾਨ ਸਭਾ ਵਿੱਚ ਬੜਾ ਕੁਝ ਹੋਇਆ। ਇਹ ਸਾਰੇ ਕਸ ਦਾ ਕੀ ਨਿਚੋੜ ਨਿਕਲਦਾ ਹੈ?
ਕਹਿੰਦੇ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ, ਬਸ ਇਹੀ ਕੁਝ ਹੋਇਆ।
ਜੀ।
ਵੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਵੀ ਅੱਜ ਵਿਧਾਨ ਸਭਾ ਵਿੱਚ ਹੋਇਆ ਕੀ ਕੀ ਹੈ।
ਜੀ।
ਉੱਥੇ ਅੱਜ ਭਗਵੰਤ ਮਾਨ ਸਾਹਿਬ ਵੀ ਬੋਲੇ ਆ, ਕੁੰਵਰ ਵਿਜੇ ਪ੍ਰਤਾਪ ਵੀ ਬੋਲਿਆ, ਐਮਐਲਏ ਲਾਭ ਉਗੋਕੇ ਵੀ ਬੋਲਿਆ, ਉੱਥੇ ਪ੍ਰਗਟ ਸਿੰਘ ਜਿਹੜਾ ਕਾਂਗਰਸ ਵਾਲਾ ਉਹ ਵੀ ਬੋਲਿਆ, ਉੱਥੇ ਜਿਹੜਾ ਐਲਓਪੀ ਪ੍ਰਤਾਪ ਸਿੰਘ ਬਾਜਵਾ ਉਹ ਵੀ ਬੋਲਿਆ, ਔਰ ਫਿਰ ਬਾਅਦ ਦੇ ਵਿੱਚ ਜਿਹੜਾ ਸੁਖਪਾਲ ਸਿੰਘ ਖਹਿਰਾ ਉਹ ਵੀ ਮੀਡੀਆ ਸਾਹਮਣੇ ਬੋਲਿਆ।
ਜੀ।
ਤੇ ਕੀ ਕੀ ਕੁਛ ਕਿਹਨੇ ਆਖਿਆ ਪਹਿਲਾਂ ਦੱਸਾਂਗਾ ਮੈਂ ਉਹ ਕੁਝ। ਉਸ ਤੋਂ ਬਾਅਦ ਜੋ ਕਿਸਾਨ ਲੱਖਾਂ ਜਾ ਕੇ ਉੱਥੇ ਬੈਠੇ ਨੇ, ਇੱਕ ਪਾਸੇ ਮਤਲਬ ਜਿਹੜੇ ਉਗਰਾਹਾਂ ਜਥੇਬੰਦੀ ਵਾਲੇ ਤੇ ਖੇਤ ਮਜ਼ਦੂਰ ਯੂਨੀਅਨ ਵਾਲੇ ਬੈਠੇ ਨੇ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵਾਲੀਆਂ ਸਾਰੀਆਂ ਜਥੇਬੰਦੀਆਂ ਜਾ ਕੇ ਬੈਠੀਆਂ ਨੇ, ਤਾਂ ਉੱਥੇ ਨਿਕਲਿਆ ਕੀ? ਦੇਖੋ, ਭਗਵੰਤ ਮਾਨ ਸਾਹਿਬ ਨੇ ਅੱਜ ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਮੁੱਦੇ ਤੇ ਆਪਦੀ ਗੱਲ ਰੱਖੀ। ਦੇਖੋ, ਜਿਹੜੇ ਮੁੱਦੇ ਉੱਥੇ ਮਜ਼ਦੂਰ ਤੇ ਕਿਸਾਨ ਲੈ ਕੇ ਗਏ ਆ, ਉਹਨਾਂ ਤੇ ਤਾਂ ਨਾ ਕੋਈ ਖਾਸ ਗੱਲ ਹੋਈ ਆ, ਨਾ ਉਹਦੇ ਤੇ ਕੋਈ ਫੈਸਲਾ ਹੋਇਆ, ਨਾ ਕੋਈ ਸਕੀਮ ਬਣੀ ਆ ਤੇ ਨਾ ਬਣਨ ਦੀ ਕੋਈ ਉਮੀਦ ਹੈ, ਕਿਉਂਕਿ ਜਿਹੜੇ ਮੁੱਦੇ ਕਿਸਾਨ ਮਜ਼ਦੂਰ ਲੈ ਕੇ ਬੈਠੇ ਆ ਚੰਡੀਗੜ੍ਹ ਜਾ ਕੇ, ਉਹ ਮੁੱਦਿਆਂ ਦਾ ਹੱਲ ਇਸ ਸਿਸਟਮ ਕੋਲੇ ਤਾਂ ਨਜ਼ਰ ਨਹੀਂ ਆਉਂਦਾ।
ਜੀ।
ਜੋ ਰਾਜ ਪ੍ਰਬੰਧ ਜਿਹੜੀਆਂ ਨੀਤੀਆਂ ਨਾਲ ਇਹ ਚੱਲ ਰਿਹਾ ਨਾ, ਉਹ ਰਾਜ ਪ੍ਰਬੰਧ ਕੋਲ ਉਹ ਨੀਤੀ ਹੈ ਨਹੀਂ ਜਿਹੜੀ ਜਿੱਥੋਂ ਉਹਦਾ ਹੱਲ ਨਿਕਲਣਾ। ਔਰ ਦੂਜੇ ਨੰਬਰ ਤੇ ਆ ਜਾਓ ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਜਿਹੜਾ ਸਾਬਕਾ ਪੁਲਿਸ ਅਫਸਰ ਆ, ਇਮਾਨਦਾਰ ਕਿਹਾ ਜਾਂਦਾ, ਹੁਣ ਤੱਕ ਉਹ ਆਪਦੀ ਹੀ ਜਿਹੜੀ ਆਮ ਆਦਮੀ ਸਰਕਾਰ ਆ ਉਹਦੇ ਤੇ ਤਿੱਖੇ ਕਮੈਂਟ, ਤਿੱਖੇ ਸਵਾਲ ਉਠਾਉਂਦਾ ਆ ਰਿਹਾ। ਅੱਜ ਵੀ ਉਹਨੇ ਸੱਚੀ ਮੁੱਚੀ ਬਹੁਤ ਵਧੀਆ ਗੱਲ ਕੀਤੀ ਆ। ਉਹਨੇ ਬੋਲਣਾ ਤਾਂ ਕੁਝ ਹੋਰ ਸੀ, ਉਹਨੇ ਆਪ ਵੀ ਆਖਿਆ ਵੀ ਮੈਂ ਕੁਝ ਹੋਰ ਬੋਲਣਾ ਸੀ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀ ਕੀਤਾ, ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਸਵਾਲ ਹੀ ਇੱਕ ਕਿਸੇ ਪੁਲਿਸ ਕੇਸ ਬਾਰੇ ਪੁੱਛ ਲਿਆ, ਤੇ ਉਹ ਵਿਚਾਰਾ ਕਹਿੰਦਾ ਬੋਲਣਾ ਤਾਂ ਮੈਂ ਕੁਝ ਹੋਰ ਚਾਹੁੰਦਾ ਸੀ, ਚਲੋ ਹੁਣ ਮੈਂ ਪੁਲਿਸ ਕੇਸ ਬਾਰੇ ਦੱਸਦਾ। ਤੇ ਉਹਦੇ ਤੇ ਫਿਰ ਕੀ ਹੋਇਆ, ਗੱਲ ਕਰਦਾ ਕਰਦਾ ਉਹਨੇ ਟਿਕਾਣੇ ਤੇ ਗੱਲ ਲਿਆ ਕੇ ਮਾਰੀ ਕੁੰਵਰ ਵਿਜੇ ਪ੍ਰਤਾਪ ਨੇ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਵਿਧਾਨ ਸਭਾ 'ਚ, ਕਹਿੰਦਾ ਵੀ ਇਹ ਸਾਰਾ ਕੁਝ ਜੋ ਗੜਬੜ ਹੋ ਰਿਹਾ, ਗਲਤ ਹੋ ਰਿਹਾ ਨਾ, ਕਹਿੰਦਾ ਇਹ ਤਾਂ ਹੋ ਰਿਹਾ ਕਿਉਂਕਿ ਸਰਕਾਰਾਂ ਮਾਫੀਆ ਚਲਾਉਂਦਾ ਹੈ।
ਕਹਿੰਦਾ ਜਿਹੜਾ ਦੋ ਨੰਬਰ ਦੇ ਕੰਮ ਕਰਨ ਵਾਲਾ ਮਾਫੀਆ, ਜਿਹੜਾ ਬਲੈਕੀਆ ਸਿਸਟਮ ਆ, ਉਹ ਸਰਕਾਰਾਂ ਚਲਾ ਰਿਹਾ। ਇਹ ਬਹੁਤ ਵੱਡਾ ਕੌੜਾ ਸੱਚ ਹੈ ਅੱਜ ਦੇ ਸਮੇਂ ਦਾ, ਜਿਹੜਾ ਨਾ ਕੋਈ ਬੋਲਣਾ ਚਾਹੁੰਦਾ, ਨਾ ਕੋਈ ਸੁਣਨਾ ਚਾਹੁੰਦਾ, ਨਾ ਕਿਸੇ ਨੂੰ ਹਜਮ ਆਉਂਦਾ। ਪਰ ਇਹ ਬਹੁਤ ਵੱਡਾ ਤੇ ਕੌੜਾ ਸੱਚ ਹੈ ਕਿ ਸਰਕਾਰਾਂ ਸੱਚੀ ਮੁੱਚੀ ਮਾਫੀਆ ਚਲਾ ਰਿਹਾ। ਕੁੰਵਰ ਵਿਜੇ ਪ੍ਰਤਾਪ ਨੇ ਗੱਲ ਠੀਕ ਆਖੀ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਜਿੰਨਾ ਟਾਈਮ ਤੱਕ ਤੁਸੀਂ ਉਸ ਬਲੈਕੀਏ ਮਾਫੀਆ ਨੂੰ ਨਹੀਂ ਤੋੜਦੇ, ਓਨਾ ਟਾਈਮ ਤੱਕ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ, ਜ਼ੋਰ ਲਾ ਲਓ। ਨਾ ਕਹਿੰਦਾ ਰਿਸ਼ਵਤ ਰੁਕੇ, ਨਾ ਕੁਝ ਹੋਰ ਸੈਟਿੰਗ ਆਵੇ। ਹੁਣ ਸਰਕਾਰਾਂ ਮਾਫੀਆ ਤੋੜ ਨਹੀਂ ਸਕਦੀਆਂ, ਕਿਉਂ? ਕਿਉਂਕਿ ਜਿਹੜਾ ਇਹ ਚੋਣਾਂ ਲੜਨ ਵਾਲਾ ਇਹਨਾਂ ਨੇ ਸਿਸਟਮ ਬਣਾ ਲਿਆ ਹੋਇਆ ਨਾ, ਇਹਦੇ ਵਿੱਚ ਵੋਟਾਂ ਵੇਲੇ ਪਾਰਟੀਆਂ ਪੈਸਾ ਬਹੁਤ ਫੂਕਦੀਆਂ ਨੇ। ਮਤਲਬ ਗਰੀਬ ਲੋਕਾਂ ਨੂੰ ਪੈਸੇ ਵੀ ਅੰਦਰ ਖਾਤੇ ਵੰਡੇ ਜਾਂਦੇ ਨੇ, ਸ਼ਰਾਬਾਂ ਵੀ, ਮਤਲਬ ਨਸ਼ੇ ਵੀ, ਸਿੱਧਾ ਬੜਾ ਵੋਟਾਂ ਖਰੀਦਣ ਤੇ ਵੀ, ਪੋਸਟਰ ਲਾਉਣ ਤੇ, ਪ੍ਰਚਾਰ ਕਰਨ ਤੇ। ਔਰ ਉਹ ਸੈਂਕੜੇ ਕਰੋੜ ਰੁਪਈਆ ਪਾਰਟੀਆਂ ਨੂੰ ਕੌਣ ਦਿੰਦਾ, ਕਿੱਥੋਂ ਆਉਂਦਾ? ਉਹ ਦਿੰਦੇ ਨੇ ਦੋ ਨੰਬਰ ਦੇ ਧੰਦੇ ਕਰਨ ਵਾਲੇ ਜਿਹੜੇ ਵੱਡੇ ਅਮੀਰ ਲੋਕ ਨੇ, ਉਹੀ ਮਾਫੀਆ ਨੇ। ਜਦੋਂ ਉਹਨਾਂ ਤੋਂ ਫੰਡ ਲੈ ਲੈ ਕੇ ਚੋਣਾਂ ਲੜਦੀਆਂ ਪਾਰਟੀਆਂ ਤੇ ਜਦੋਂ ਸਰਕਾਰਾਂ ਬਣਾ ਬਣਾ ਦਿੰਦੇ ਨੇ ਉਹ, ਫਿਰ ਉਸ ਤੋਂ ਬਾਅਦ ਉਹ ਆਪਦੇ ਹਿਸਾਬ ਨਾਲ ਸਰਕਾਰਾਂ ਨੂੰ ਚਲਾਉਂਦੇ ਨੇ। ਆਹੀ ਮਾਫੀਆ। ਕੁੰਵਰ ਵਿਜੇ ਪ੍ਰਤਾਪ ਨੇ ਬਿਲਕੁਲ ਟਿਕਾਣੇ ਦੀ ਤੇ ਠੀਕ ਗੱਲ ਆਖੀ ਹੈ। ਹੁਣ ਦੂਜੇ ਨੰਬਰ ਤੇ ਪ੍ਰਗਟ ਸਿੰਘ ਜਿਹੜਾ ਕਾਂਗਰਸ ਦਾ ਐਮਐਲਏ ਆ, ਗੱਲ ਉਹਨੇ ਵੀ ਕੀਤੀ ਆ, ਬੜੀ ਮੈਨੂੰ ਲੱਗਦਾ ਪਤੇ ਦੀ ਗੱਲ ਕੀਤੀ ਆ। ਉਹ ਕਹਿੰਦਾ ਵੀ ਸਾਰੀ ਪੁਲਿਸ ਦਾ ਜਿਹੜਾ ਨਸ਼ੇ ਦਾ ਡੋਪ ਟੈਸਟ ਕਰਾਓ। ਉਹ ਕਹਿੰਦਾ ਵੀ ਹਰ ਥਾਣੇ ਦੇ ਵਿੱਚ ਪੁਲਿਸ ਦੇ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਖੁਦ ਨਸ਼ੇ ਦੇ ਆਦੀ ਨੇ ਤੇ ਉਹੀ ਨਸ਼ੇ ਵਾਲਿਆਂ ਦੇ ਨਾਲ ਗੱਠਜੋੜ ਕਰਕੇ ਨੈਕਸਸ ਬਣਾ ਕੇ ਤੇ ਇਹ ਕੰਮ ਰੁਕਣ ਨਹੀਂ ਦਿੰਦੇ। ਉਹ ਕਹਿੰਦਾ ਨਾ ਪਿਛਲੀਆਂ ਸਰਕਾਰਾਂ ਨੇ ਕਰਾਇਆ, ਨਾ ਹੋਣ ਵਾਲੀ ਕੋਈ ਕਰਾਉਂਦੀ ਆ, ਤੇ ਡੋਪ ਟੈਸਟ ਕਰਾਉਣ ਦੀ ਲੋੜ ਆ। ਹੁਣ ਉਹਦੀ ਗੱਲ ਤੇ ਨਾ ਕੋਈ ਵਿਚਾਰ ਹੋਇਆ, ਨਾ ਕੋਈ ਫੈਸਲਾ ਹੋਇਆ, ਨਾ ਇਹ ਕੰਮ ਹੋਣਾ ਹੈ, ਪਰ ਉਹਨੇ ਗੱਲ ਠੀਕ ਕਹੀ ਆ। ਉਹ ਇਹ ਵੀ ਕਹਿੰਦਾ ਕਹਿੰਦਾ ਕਹਿ ਦਿੰਦੇ ਆ ਵੀ ਪੁਲਿਸ ਦਾ ਨਾ ਮੋਰਾਲ ਡਾਊਨ ਹੋਏਗਾ, ਪੁਲਿਸ ਦਾ ਹੌਸਲਾ ਡਿੱਗੇਗਾ ਜੇ ਇੰਜ ਕਰਾਂਗੇ। ਤੇ ਗੱਲ ਇੱਥੇ ਸਪੀਕਰ ਸੰਧਵਾਂ ਨੇ ਫਿਰ ਆਪ ਇੱਕ ਆਖੀ ਜਿਹੜੀ ਮੈਨੂੰ ਠੀਕ ਲੱਗੀ ਆ, ਵੀ ਜੇਕਰ ਜਿਹੜੇ ਗਲਤ ਪੁਲਿਸ ਵਾਲੇ ਨੇ ਜਾਂ ਜਿਹੜੇ ਨਸ਼ੇ ਦੇ ਆਦੀ ਨੇ ਉਹਨਾਂ ਦਾ ਹੌਸਲਾ ਡਿੱਗੇਗਾ, ਤਾਂ ਜਿਹੜੇ ਸੱਚੇ ਸੁੱਚੇ ਬੰਦੇ ਆ ਪੁਲਿਸ 'ਚ ਉਹਨਾਂ ਦਾ ਹੌਸਲਾ ਤਾਂ ਵਧੇਗਾ ਵੀ, ਉੱਪਰ ਵੀ ਜਾਏਗਾ। ਸੋ ਤੀਜੀ ਗੱਲ ਬੋਲੀ ਆ ਵਿਧਾਨ ਸਭਾ ਦੇ ਵਿੱਚ ਜਿਹੜਾ ਲਾਭ ਸਿੰਘ ਉਗੋਕੇ ਐਮਐਲਏ ਆ ਭਦੌੜ ਤੋਂ, ਉਹ ਮੈਨੂੰ ਮੁੱਦਾ ਉਹਨੇ ਵੀ ਠੀਕ ਚੱਕਿਆ, ਪਰ ਸਵਾਲ ਇਹ ਆ ਪੰਚਾਂ ਦਾ ਕਿਆ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਜਦੋਂ ਕਰਨਾ ਹੀ ਕੱਖ ਨਹੀਂ। ਹੁਣ ਉਗੋਕੇ ਕਹਿੰਦਾ ਵੀ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ ਪੰਜ ਸਤੰਬਰ ਨੂੰ ਆ ਰਿਹਾ ਦਿਹਾੜਾ। ਉਹ ਕਹਿੰਦਾ ਇਹਦੇ ਉੱਪਰ ਸਾਡੀ ਮੰਗ ਹੈ ਕਿ ਭਾਈ ਜੈਤਾ ਜੀ ਨੂੰ ਵੱਡਾ ਸਤਿਕਾਰ ਦੇਣਾ ਚਾਹੀਦਾ ਹੈ ਤੇ ਯੂਨੀਵਰਸਿਟੀ ਦੇ ਵਿੱਚ ਇੱਕ ਚੇਅਰ ਇੱਕ ਇੱਕ ਪੂਰਾ ਡਿਪਾਰਟਮੈਂਟ ਨਵਾਂ ਉਹਦੇ ਨਾਂ ਤੇ ਬਣਾਉਣਾ ਚਾਹੀਦਾ, ਜਿਹੜਾ ਬਾਬਾ ਜੈਤਾ ਜੀ ਬਾਰੇ ਖੋਜ ਕਰੇ, ਉਹਦੇ ਬਾਰੇ ਪੜ੍ਹਾਏ। ਤੇ ਦੂਜੇ ਨੰਬਰ ਤੇ ਉਹਨੇ ਕਿਹਾ ਵੀ ਵੱਡੀ ਯਾਦਗਾਰਾਂ ਵੀ ਬਣਨੀਆਂ ਚਾਹੀਦੀਆਂ ਉਹਨਾਂ ਦੀਆਂ। ਪਰ ਉੱਥੇ ਹੋ ਗਿਆ ਜੀ ਠੀਕ ਹੈ ਜੀ ਠੀਕ ਹੈ, ਤੁਹਾਡੀ ਗੱਲ ਆ ਗਈ। ਗੱਲ ਤਾਂ ਆ ਗਈ, ਪਰ ਉੱਤੇ ਹੋਊਗਾ ਕੀ ਇਹਦਾ ਕੁਝ ਨਹੀਂ ਪਤਾ ਲੱਗਾ, ਸ਼ਾਇਦ ਕੁਝ ਨਹੀਂ ਹੋਣਾ। ਅਗਲੀ ਗੱਲ, ਜੋ ਕਿਸਾਨ ਤੇ ਮਜ਼ਦੂਰ ਮੰਗ ਕਰ ਰਹੇ ਨੇ ਚੰਡੀਗੜ੍ਹ ਬੈਠੇ, ਉਹ ਇਹ ਮੰਗ ਕਰ ਰਹੇ ਨੇ, ਪਹਿਲੇ ਨੰਬਰ ਤੇ ਉਹ ਆਂਦੇ ਵੀ ਕਿਸਾਨ ਤੇ ਮਜ਼ਦੂਰ ਗਲਤ ਨੀਤੀਆਂ ਕਾਰਨ ਥੱਲੇ ਵੜੇ ਪਏ ਨੇ ਤੇ ਸਰਕਾਰ ਖੇਤੀ ਨੀਤੀ ਬਦਲੇ, ਪੂਰੀ ਖੇਤੀ ਨੀਤੀ ਉਹ ਬਣਾਵੇ ਜਿਹਦੇ ਨਾਲ ਕਿਸਾਨ ਦਾ, ਮਜ਼ਦੂਰ ਦਾ ਤੇ ਸਾਰੇ ਲੋਕਾਂ ਦਾ ਭਲਾ ਹੋਵੇ, ਜਿਹਦੇ 'ਚ ਖਾਦ, ਸਪਰੇਅ ਤੇ ਜ਼ਹਿਰਾਂ ਦੀ ਵਰਤੋਂ ਨਾ ਕਰਨੀ ਪਵੇ, ਇੱਕ ਸਾਫ਼ ਸੁਥਰੀਆਂ ਫਸਲਾਂ ਪੈਦਾ ਹੋਣ ਔਰ ਕਿਸਾਨੀ ਕਰਜ਼ੇ ਦੇ ਜਕੜ ਚੋਂ ਨਿਕਲੇ ਤੇ ਮਜ਼ਦੂਰ ਵੀ ਨਿਕਲਣ। ਦੂਜਾ ਮੁੱਦਾ ਉਹਨਾਂ ਦਾ ਵੀ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਜਿੰਨਾ ਕਰਜ਼ੇ ਦੀਆਂ ਪੰਡਾਂ ਨੇ ਉਹ ਖਤਮ ਕੀਤੀਆਂ ਜਾਣ, ਉਹਨਾਂ ਤੇ ਲੀਕ ਮਾਰੀ ਜਾਵੇ ਜਿਵੇਂ ਵੱਡੇ ਵੱਡੇ ਪੂੰਜੀਪਤੀਆਂ ਦੇ ਕਰਜ਼ਿਆਂ ਦੇ ਉੱਪਰ ਮਾਰੀ ਗਈ। ਤੀਜਾ ਉਹਨਾਂ ਨੇ ਇਹ ਆਖਿਆ ਬਈ ਜਿਹੜੇ ਮਜ਼ਦੂਰ ਬੇਘਰੇ ਤੇ ਬੇਜ਼ਮੀਨੇ ਨੇ, ਜਿਨ੍ਹਾਂ ਕੋਲ ਆਪਦੇ ਘਰ ਪਾਉਣ ਲਈ ਵੀ ਥਾਂ ਨਹੀਂ ਗੀ, ਤੇ ਉਹਨਾਂ ਮਜ਼ਦੂਰਾਂ ਦੇ ਪਲਾਟ ਕੱਟ ਕੇ ਦਿੱਤੇ ਜਾਣ, ਉਹਨਾਂ ਨੂੰ ਰਹਿਣ ਲਈ ਥਾਵਾਂ ਦਿੱਤੀਆਂ ਜਾਣ। ਹੁਣ ਇਹ ਜਿਹੜੀਆਂ ਮੰਗਾਂ ਨੇ, ਫਿਰ ਉਹਨਾਂ ਨੇ ਕਿਹਾ ਵੀ ਜਿਹੜੀਆਂ ਸਾਮਰਾਜੀ ਨੀਤੀਆਂ ਅਮਰੀਕਾ ਵਰਗੇ ਸਾਮਰਾਜੀ ਦੇਸ਼ਾਂ ਦੇ ਦਬਾਅ ਹੇਠ ਲਾਗੂ ਕੀਤੀਆਂ ਜਾਂਦੀਆਂ, ਉਹ ਬੰਦ ਕਰੋ। ਹੁਣ ਸਵਾਲ ਇਹ ਆ, ਮੰਗਾਂ ਉਹਨਾਂ ਦੀਆਂ ਵਾਜਬ ਨੇ, ਸਹੀ ਨੇ, ਪਰ ਗੱਲ ਮੈਂ ਫਿਰ ਉੱਥੇ ਕਹਿਣੀ ਏ, ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ। ਜਿਹੜੀਆਂ ਮੰਗਾਂ ਕਿਸਾਨ ਤੇ ਮਜ਼ਦੂਰ ਲੈ ਕੇ ਚੰਡੀਗੜ੍ਹ ਗਏ ਨੇ, ਉਹਨਾਂ ਤੇ ਨਾ ਕੇਂਦਰ ਕੱਖ ਕਰੇ, ਨਾ ਕਰੇ ਪੰਜਾਬ ਸਰਕਾਰ। ਕਿਉਂ? ਮੈਂ ਦਾਅਵੇ ਨਾਲ ਕਹਿਣਾ, ਜਿਸ ਤਰੀਕੇ ਨਾਲ ਇਹ ਚੋਣਾਂ ਲੜ ਕੇ ਜਿੱਤੇ ਨੇ, ਜਿਹੜੇ ਢੰਗ ਤਰੀਕਿਆਂ ਨਾਲ ਸਰਕਾਰਾਂ ਬਣੀਆਂ ਨੇ ਔਰ ਜਿਹੜਾ ਤੰਤਰ ਇੱਥੇ ਚੱਲ ਰਿਹਾ ਹੈ, ਉਸ ਤੰਤਰ ਦੇ ਅਧੀਨ ਉਹਨਾਂ ਦੀਆਂ ਮੰਗਾਂ ਦੀ ਪੂਰਤੀ ਨਹੀਂ ਕਰ ਸਕਦੇ, ਕਿਉਂਕਿ ਫਿਰ ਉਹ ਰੁੱਸ ਜਾਣਗੇ ਜਿਨ੍ਹਾਂ ਤੋਂ ਫੰਡ ਲੈ ਲੈ ਕੇ ਚੋਣਾਂ ਲੜੀਆਂ ਨੇ। ਅਗਲੀ ਵਾਰ ਅਗਲਿਆਂ ਨੇ ਫੰਡ ਨਹੀਂ ਦੇਣਾ, ਤੇ ਕਿਹੜੀ ਪਾਰਟੀ ਚਾਹੁੰਦੀ ਹੈ ਵੀ ਉਹ ਫੰਡ ਨਾ ਦੇਣ ਜਿਨ੍ਹਾਂ ਤੋਂ ਫੰਡ ਲੈ ਕੇ ਚੋਣਾਂ ਲੜਦੇ ਨੇ? ਸੋ ਆਹ ਸਾਰਾ ਕੁਝ ਅੱਜ ਵਿਧਾਨ ਸਭਾ 'ਚ ਹੋਇਆ, ਚੰਡੀਗੜ੍ਹ 'ਚ ਹੋਇਆ। ਫਿਰ ਅੱਜ ਜਦੋਂ ਕਿਸਾਨ ਤੁਰੇ ਨੇ ਵਿਧਾਨ ਸਭਾ ਵੱਲ, ਤੇ ਪੁਲਿਸ ਨੇ ਪੂਰੇ ਚਾਰ ਚਫੇਰੇ ਨਾਕੇ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਗਰਾਹਾਂ ਜਥੇਬੰਦੀ ਨੇ ਕਿਹਾ ਵੀ ਅਸੀਂ ਬਾਕੀ ਆਪਦੇ ਦਸ ਹਜ਼ਾਰ ਬੰਦੇ ਪਿੱਛੇ ਬਿਠਾਵਾਂਗੇ, ਸਿਰਫ ਇੱਕ ਹਜ਼ਾਰ ਸਾਡਾ ਅੱਗੇ ਜਾਊਗਾ। ਉਹ ਇੱਕ ਹਜ਼ਾਰ ਦੇ ਵਿੱਚ ਛੇ ਸੱਤ ਸੌ ਔਰਤਾਂ ਸੀਗੀਆਂ, ਤਿੰਨ ਸੌ ਮਰਦ ਸੀ, ਪਰ ਉਹਨਾਂ ਇੱਕ ਹਜ਼ਾਰ ਤੋਂ ਵੀ ਪਤਾ ਨਹੀਂ ਕੀ ਖਤਰਾ ਪੈਦਾ ਹੋ ਗਿਆ, ਉਹਨਾਂ ਨੂੰ ਅੱਗੇ ਜਾਣ ਤੋਂ ਬਾਹਰ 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 ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਖੇਤੀਬਾੜੀ ਮੰਤਰੀ ਉੱਥੇ ਆਏ ਨੇ, ਤੇ ਆ ਕੇ ਫਿਰ ਉਹਨਾਂ ਨੇ ਦੋ ਮਿੰਟ ਗੱਲਬਾਤ ਕੀਤੀ ਹੈ। ਪਰ ਸਵਾਲ ਇਹ ਆ ਵੀ ਜਿਹੜੀਆਂ ਮੰਗਾਂ ਕਿਸਾਨ ਮਜ਼ਦੂਰ ਮੰਗ ਰਹੇ ਨੇ, ਉਹ ਬੀਜੇਪੀ ਦੇ ਆਗੂ ਵੀ ਆਖੀ ਜਾਂਦੇ ਨੇ ਮੰਗਾਂ ਸਹੀ ਨੇ, ਮੰਗਾਂ ਠੀਕ ਨੇ। ਉਹ ਕਾਂਗਰਸ ਵਾਲੇ ਵੀ ਕਹਿੰਦੇ ਨੇ ਮੰਗਾਂ ਠੀਕ ਨੇ, ਉਹ ਆਮ ਆਦਮੀ ਪਾਰਟੀ ਵੀ ਕਹਿੰਦੀ ਮੰਗਾਂ ਸਹੀ ਆ। ਉਹ ਜੇ ਮੰਗਾਂ ਸਹੀ ਆ ਤੇ ਮੰਨ ਲਓ ਫਿਰ, ਉਹ ਮੰਨੋਗੇ ਕਦੋਂ? ਮੰਗਾਂ ਸਹੀ ਆ ਤਾਂ ਮੰਨ ਕੇ ਕੰਮ ਨਿਬੇੜੋ। ਦੇਖੋ, ਫੇਰ ਇਹ ਕਹਿੰਦੇ ਨੇ ਵੀ ਉਹਨਾਂ ਨੇ ਤਾਂ ਫੇਰ ਮੰਗਾਂ ਖੜੀਆਂ ਕਰ ਲੈਣੀਆਂ। ਜਿਹੜੀਆਂ ਮੰਗਾਂ ਇਹ ਮਜ਼ਦੂਰ ਤੇ ਕਿਸਾਨ ਵਾਰ-ਵਾਰ ਉਠਾਉਣਗੇ, ਉਹਨਾਂ ਮੰਗਾਂ ਨਾਲ ਹੀ ਦੇਸ਼ ਦੀ ਤੇ ਸਮਾਜ ਦੀ ਤਰੱਕੀ ਹੋਣੀ ਆ। ਜਦੋਂ ਵੀ ਸਰਕਾਰਾਂ ਉਹਨਾਂ ਮੰਗਾਂ ਨੂੰ ਲਾਗੂ ਕਰ ਦੇਣਗੀਆਂ ਜਿਹੜੀਆਂ ਕਿਸਾਨ ਤੇ ਮਜ਼ਦੂਰ ਚਾਹੁੰਦੇ ਨੇ, ਉਦੋਂ ਹੀ ਦੇਸ਼ ਤਰੱਕੀ ਵੱਲ ਤੁਰੇਗਾ, ਤਰੱਕੀ ਦੀਆਂ ਰਾਹਾਂ ਤੇ ਤੁਰੇਗਾ। ਇਹ ਲਿਖ ਕੇ ਲੈ ਲਓ। ਪਰ ਜਿਵੇਂ ਤਰ ਤੇ ਲੂਣ ਇਹ ਘਸਾਉਂਦੇ ਨੇ, ਜਿਵੇਂ ਟਾਲ ਮਟੋਲ ਦੀ ਨੀਤੀ ਇਹ ਕੇਂਦਰ ਤੇ ਰਾਜ ਸਰਕਾਰਾਂ ਵਰਤਦੀਆਂ ਨੇ, ਉਹਦੇ ਨਾਲ ਇਹਨਾਂ ਦੇਸ਼ ਦਾ ਬੇੜਾ ਬਿਠਾ ਕੇ ਛੱਡਣਾ।